ਬਹੁਤ ਵੱਡੀ ਖਬਰ ਆ, ਜਿਵੇਂ ਕਿ ਰਾਜਵੀਰ ਜਵੰਦਾ ਔਰ ਦੂਜੇ ਪਾਸੇ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਦੀ ਫਾਂਸੀ ਦੇ ਉੱਤੇ ਰੋਕ ਲੱਗ ਚੁੱਕੀ ਹੈ। ਯਾਨੀ ਬਹੁਤ ਵੱਡੀ ਖਬਰ ਦੇ ਨਾਲ ਅੱਜ ਤੁਹਾਡੇ ਸਾਹਮਣੇ ਇੱਕ ਐਸੇ ਖੁਲਾਸੇ ਕਰਨ ਜਾ ਰਹੇ ਹਾਂ ਕਿ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਆਪਣੇ ਦਾ ਹੱਥ, ਬਹੁਤ ਵੱਡਾ ਹੱਥ, ਔਰ ਦੂਜੇ ਪਾਸੇ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਕਿਹਨੇ ਰੁਕਵਾਈ ਹੈ, ਕੌਣ ਬੰਦਾ ਇਸ ਗੱਲ ਦੇ ਪਿੱਛੇ ਸੀ ਔਰ ਕੌਣ ਨੇ ਉਹ ਲੋਕ ਜਿਨ੍ਹਾਂ ਨੇ ਰਾਜਵੀਰ ਜਵੰਦਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਬਹੁਤ ਵੱਡੀ ਖਬਰ ਦੇ ਨਾਲ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਪਹਿਲੀ ਖਬਰ ਹੈ ਰਾਜੋਆਣਾ ਦੀ। ਬਲਵੰਤ ਸਿੰਘ ਰਾਜੋਆਣਾ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਜਾਬ ਦੇ ਹੀ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਯਾਨੀ ਗੱਡੀ ਚੜਾ ਦਿੱਤਾ ਸੀ, ਪਰ ਭਾਈ ਉਹਦੇ ਨਾਲ ਨਾਲ ਕਹਿੰਦੇ ਜੀ ਜਗਤਾਰ ਸਿੰਘ ਹਵਾਰਾ ਨੂੰ ਵੀ ਫਾਂਸੀ ਦੀ ਸਜ਼ਾ ਦੋਵਾਂ ਨੂੰ ਸੁਣਾਈ ਗਈ ਸੀ। ਭਾਈ ਜਗਤਾਰ ਸਿੰਘ ਹਵਾਰਾ ਨੇ ਪਟੀਸ਼ਨ ਪਾ ਦਿੱਤੀ ਤੇ ਉਹਨਾਂ ਦੀ ਸਜ਼ਾ ਬਦਲ ਕੇ ਉਮਰ ਕੈਦ ਦੇ ਵਿੱਚ ਕਰ ਦਿੱਤੀ ਗਈ। ਪਰ ਦੂਜੇ ਪਾਸੇ ਬਲਵੰਤ ਸਿੰਘ ਰਾਜੋਆਣਾ ਬਲਵੰਤ ਸਿੰਘ ਰਾਜੋਆਣਾ ਨੇ ਪਟੀਸ਼ਨ ਨਹੀਂ ਪਾਈ। ਹਲੇ ਤੱਕ ਉਹਨਾਂ ਨੇ ਆਪਣੇ ਮੂੰਹ ਦੇ ਵਿੱਚ ਇਹੀ ਗੱਲ ਕਹੀ ਕਿ ਭਾਈ ਸਾਨੂੰ ਫਾਂਸੀ ਦੇ ਦਿਓ, ਯਾਨੀ ਮੈਨੂੰ ਲਟਕਾਓ ਨਾ, ਮੈਨੂੰ ਫਾਂਸੀ ਦੇਣੀ ਚਾਹੀਦੀ ਹੈ। ਉਹਨਾਂ ਨੇ ਖੁਦ ਆਪਣੇ ਮੂੰਹ ਦੇ ਨਾਲ ਇਹ ਗੱਲ ਕਹਿ ਦਿੱਤੀ ਸੀ। ਪਰ ਐਸਾ ਕੌਣ ਵਿੱਚ ਵਿਚਾਲੇ ਆ ਗਿਆ ਕਿ ਜਿਹਨੇ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਰੁਕਵਾ ਦਿੱਤੀ? ਇਹ ਖਬਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਨੂੰ ਲੈ ਕੇ ਪੰਜਾਬ ਦੇ ਅੰਦਰ ਬਹੁਤ ਵੱਡੀ ਚਰਚਾ ਦੇ ਨਾਲ ਪੰਜਾਬ ਦੇ ਲੋਕਾਂ ਨੇ ਦਾਅਵਾ ਠੋਕ ਦਿੱਤਾ ਹੈ। ਕਹਿੰਦੇ ਜੀ ਜਾਂ ਤਾਂ ਇਹਦੇ ਪਿੱਛੇ ਡਾਕਟਰ ਨੇ ਤੇ ਜਾਂ ਫਿਰ ਇਹਦੇ ਪਿੱਛੇ ਇਹਦੇ ਦੋਸਤ ਨੇ, ਇਹਨਾਂ ਦੋਵਾਂ ਵਿੱਚੋਂ ਕਹਿੰਦੇ ਜੀ ਰਾਜਵੀਰ ਜਵੰਦਾ ਕਤਲ ਹੋ ਗਿਆ। ਪਰ ਨਹੀਂ, ਅੱਜ ਤੁਹਾਨੂੰ ਕੁਝ ਐਸੀ ਖਬਰ ਦਿਖਾਉਣ ਜਾ ਰਹੇ ਹਾਂ ਜਿਹਨੂੰ ਸੁਣ ਕੇ ਪੰਜਾਬ ਦੇ ਲੋਕਾਂ ਦੇ ਹੋਸ਼ ਉੱਡਣੇ ਤੈਅ ਨੇ। ਪਹਿਲੀ ਖਬਰ ਸ਼ੁਰੂ ਕਰਦੇ ਹਾਂ ਆਪਾਂ ਰਾਜਵੀਰ ਜਵੰਦਾ ਤੋਂ। ਬਲਵੰਤ ਸਿੰਘ ਰਾਜੋਆਣਾ, ਯਾਨੀ ਪੰਜਾਬ ਦੇ ਉਹ ਬੰਦੀ ਸਿੰਘ ਜਿਨ੍ਹਾਂ ਨੂੰ ਸੂਰਮੇ ਵੀ ਕਿਹਾ ਜਾਂਦਾ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਇਹਨਾਂ ਦੀ ਫਾਂਸੀ ਦਾ ਮਾਮਲਾ ਕੀ ਹੈ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹਨੇ ਪੂਰੇ ਪੰਜਾਬ ਦੇ ਹੋਸ਼ ਉਡਾ ਦਿੱਤੇ ਨੇ, ਸੁਣੋ।
ਲਿਖ ਕੇ ਹਾਈ ਅਥਾਰਟੀਜ਼ ਨੂੰ ਇਸ ਗੱਲ ਦੀ ਇਤਲਾਹ ਦਿੱਤੀ। ਹਾਲਾਂਕਿ ਇਸ ਚਿੱਠੀ ਤੋਂ ਬਾਅਦ ਉਹਨਾਂ ਨੂੰ ਕਈ ਔਕੜਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਤੇ ਅਦਾਲਤੀ ਮਾਨਹਾਨੀ ਦਾ ਕੇਸ ਦਰਜ ਹੋਇਆ ਤੇ ਮਹਿਕਮੇ ਵੱਲੋਂ ਵੀ ਕਈ ਮੁਸ਼ਕਲਾਂ ਸਾਹਮਣੇ ਆਈਆਂ, ਪਰ ਦੂਜੇ ਪਾਸੇ ਆਵਾਮ ਨੇ ਉਹਨਾਂ ਦੇ ਇਸ ਕਦਮ ਨੂੰ ਭਰਵਾਂ ਹੁੰਗਾਰਾ ਦਿੱਤਾ। ਜਿਹੜੇ ਲੋਕ ਜੇਲ੍ਹ ਦੇ ਮੂਹਰੇ ਖੜ ਕੇ ਸੁਪਰੀਟੈਂਡੈਂਟ ਮੁਰਦਾਬਾਦ ਦੇ ਨਾਅਰੇ ਲਾਉਂਦੇ ਸਨ, ਅੱਜ ਉਹ ਫੁੱਲਾਂ ਦੀ ਵਰਖਾ ਤੇ ਜਿੰਦਾਬਾਦ ਦੇ ਨਾਅਰਿਆਂ ਨਾਲ ਜਾਖੜ ਸਾਹਿਬ ਦਾ ਸਵਾਗਤ ਕਰ ਰਹੇ ਸਨ। ਸਰਦਾਰ ਲਖਵਿੰਦਰ ਸਿੰਘ ਜਾਖੜ ਦੀ ਇਸ ਚਿੱਠੀ ਦਾ ਅਸਰ ਵੀ ਹੋਇਆ ਤੇ ਭਾਈ ਰਾਜੋਆਣਾ ਦੀ ਫਾਂਸੀ ਰੋਕ ਦਿੱਤੀ ਗਈ, ਜੋ ਕਿ ਅੱਜ ਤੱਕ ਰੁਕੀ ਹੋਈ ਹੈ। ਪਰ ਵੱਡਾ ਸਵਾਲ ਇਹ ਕਿ ਆਖਰ ਇਹੋ ਜਿਹਾ ਕੀ ਲਿਖਿਆ ਸੀ ਉਸ ਚਿੱਠੀ ਵਿੱਚ ਕਿ ਇੱਕ ਜੇਲਰ ਦੀ ਚਿੱਠੀ ਨੇ ਹਾਈ ਕੋਰਟ ਤੱਕ ਦੇ ਆਰਡਰ ਨੂੰ ਵੀ ਠੱਲ ਪਾ ਦਿੱਤੀ ਤੇ ਅੱਜ ਤੇਰਾਂ ਸਾਲ ਬੀਤ ਜਾਣ ਤੋਂ ਬਾਅਦ ਵੀ ਭਾਈ ਰਾਜੋਆਣਾ ਦੀ ਫਾਂਸੀ ਤੇ ਅਦਾਲਤ ਤੇ ਸਰਕਾਰਾਂ ਦੋਵੇਂ ਚੁੱਪ ਹਨ। ਦਰਅਸਲ ਜਦੋਂ ਜੇਲ੍ਹ ਸੁਪਰਡੈਂਟ ਜਾਖੜ ਸਾਹਿਬ ਦੀ ਹੁਕਮਅਦੂਲੀ ਤੋਂ ਨਾਰਾਜ਼ ਅਦਾਲਤ ਨੇ ਸਫਾਈ ਦੇਣ ਲਈ ਉਹਨਾਂ ਨੂੰ ਕੋਰਟ 'ਚ ਤਲਬ ਕੀਤਾ, ਤਾਂ ਕਾਰਨ ਪੁੱਛੇ ਜਾਣ ਤੇ ਉਹਨਾਂ ਨੇ ਸੁਪਰੀਮ ਕੋਰਟ ਦੇ ਹੀ ਉੱਨੀ ਸੌ ਬਿਆਸੀ ਦੇ ਇੱਕ ਪੁਰਾਣੀ ਜੱਜਮੈਂਟ ਦਾ ਹਵਾਲਾ ਦਿੱਤਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਇੱਕ ਐਸਾ ਜੇਲਰ ਜਿਹਦੇ ਕਾਰਨ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਉਸ ਵਕਤ ਰੁਕ ਚੁੱਕੀ ਸੀ, ਜਿਹਨੇ ਕਿ ਇੱਕ ਕੇਸ ਦਾ ਹਵਾਲਾ ਦੇ ਦਿੱਤਾ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਭਾਈ ਉੱਨੀ ਸੌ ਬਿਆਸੀ ਦੇ ਵਿੱਚ ਸਜ਼ਾ ਸੁਣਾਈ ਗਈ ਸੀ ਤਿੰਨ ਬੰਦਿਆਂ ਨੂੰ ਫਾਂਸੀ ਦੀ, ਤਾਂ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਦਿੱਤੀ ਸੀ। ਉਹਨਾਂ ਦੇ ਆਧਾਰ ਤੇ ਉਸੇ ਸੁਪਰੀਮ ਕੋਰਟ ਨੇ ਭਾਈ ਉਹਨਾਂ ਦੀ ਸਜ਼ਾ ਬਦਲ ਕੇ ਉਮਰ ਕੈਦ ਕਰ ਦਿੱਤੀ ਗਈ ਸੀ। ਇਸ ਕਰਕੇ ਉਹਨਾਂ ਨੇ ਇਸ ਗੱਲ ਦਾ ਹਵਾਲਾ ਦਿੱਤਾ। ਉੱਨੀ ਸੌ ਬਿਆਸੀ ਦੇ ਦਹਾਕੇ ਦਾ ਮਾਮਲਾ ਸੀ ਬਹੁਤ ਵੱਡਾ, ਔਰ ਉਸ ਤੋਂ ਬਾਅਦ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਉਹਨਾਂ ਗੱਲਾਂ ਦੇ ਆਧਾਰ ਤੇ ਇੱਕ ਜੇਲਰ ਨੇ, ਜਾਖੜ ਨਾਮ ਦੇ ਜੇਲਰ ਨੇ ਰੁਕਵਾ ਦਿੱਤੀ ਸੀ, ਜਿਹੜੀ ਕਿ ਅੱਜ ਤੱਕ ਬਰਕਰਾਰ ਹੈ। ਉਹਨਾਂ ਚਿੱਠੀਆਂ ਦੇ ਮੁਤਾਬਕ ਅੱਜ ਤੱਕ ਰੁਕੀ ਹੋਈ ਹੈ, ਪਰ ਅੱਜ ਫੇਰ ਇਸ ਤੇ ਸੁਣਵਾਈ ਹੋਣ ਜਾ ਰਹੀ ਹੈ। ਕੇਂਦਰ ਸਰਕਾਰ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿੰਦੀ ਹੈ ਜਾਂ ਨਹੀਂ ਦਿੰਦੀ, ਅੱਜ ਦੁਪਹਿਰ ਤੋਂ ਬਾਅਦ ਇਹਦਾ ਫੈਸਲਾ ਆ ਜਾਣਾ। ਰਾਜਵੀਰ ਜਵੰਦਾ ਤੇ ਆ ਜਾਓ ਵੀ ਰਾਜਵੀਰ ਜਵੰਦਾ ਜਿਹੜੇ, ਇਹਨਾਂ ਨੂੰ ਲੈ ਕੇ ਬਹੁਤ ਵੱਡੀ ਚਰਚਾ ਪੰਜਾਬ ਦੇ ਅੰਦਰ ਭਾਈ ਬਹੁਤ ਜ਼ਿਆਦਾ ਫੈਲ ਗਈ ਹੈ। ਕੋਈ ਤਾਂ ਕਹਿੰਦਾ, ਕਹਿੰਦੇ ਜੀ ਰਾਜਵੀਰ ਜਵੰਦਾ ਦੇ ਦੋਸਤ ਜ਼ਿੰਮੇਵਾਰ ਨੇ, ਯਾਨੀ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਰਾਜਵੀਰ ਜਵੰਦਾ ਮਾਰ ਦਿੱਤਾ, ਕੁਝ ਲੋਕਾਂ ਦਾ ਇਹ ਕਹਿਣਾ। ਔਰ ਦੂਜੇ ਪਾਸੇ ਕਹਿੰਦੇ ਨੇ ਕਿ ਡਾਕਟਰਾਂ ਨੇ ਮਾਰ ਦਿੱਤਾ, ਅਣਗਹਿਲੀ ਕਰ ਦਿੱਤੀ ਹੈ। ਇਹ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦੀ ਹੀ ਜਨਤਾ ਕਹਿ ਰਹੀ ਹੈ। ਔਰ ਸਭ ਤੋਂ ਵੱਡਾ ਸਵਾਲ, ਕਹਿੰਦੇ ਹੁੰਦੇ ਨੇ ਨਾ ਘਰ ਦਾ ਭੇਤੀ ਲੰਕਾ ਢਾਵੇ, ਤਾਂ ਹੁਣ ਭਾਈ ਪੰਜਾਬ ਦੇ ਲੋਕ ਸ਼ੱਕ ਦੂਜੇ ਪਾਸੇ ਵੀ ਕਰ ਰਹੇ ਨੇ, ਕਿਉਂਕਿ ਘਰਾਂ ਦੇ ਵਿੱਚੋਂ ਜਿਵੇਂ ਮੂਸੇ ਵਾਲੇ ਦੇ ਨਾਲ ਵਰਤਿਆ ਸੀ, ਉਹਨਾਂ ਦੇ ਹੀ ਗਵਾਂਢੀ ਦੇ ਉੱਤੇ ਦੋਸ਼ ਲੱਗ ਗਿਆ ਸੀ, ਜਿਹਦਾ ਨਾਲ ਘਰ ਮੂਸੇ ਵਾਲੇ ਦੇ ਪਾਇਆ ਜਾਂਦਾ। ਖੁਦ ਉਹਨਾਂ ਦੇ ਪਿੰਡ ਦੇ ਲੋਕ ਕਹਿ ਰਹੇ ਸੀ। ਉਸੇ ਹੀ ਪ੍ਰਕਾਰ ਪਿੰਡ ਦੇ ਵਿੱਚੋਂ ਰਾਜਵੀਰ ਜਵੰਦਾ ਬਹੁਤ ਸਾਰੇ ਲੋਕਾਂ ਦੇ ਨਾਲ ਬੜੇ ਪਿਆਰ ਦੇ ਨਾਲ ਰਹਿੰਦਾ ਸੀ। ਕਹਿੰਦੇ ਜੀ ਰਾਜਵੀਰ ਜਵੰਦਾ ਦੀ ਚੜ੍ਹਾਈ ਨੂੰ ਵੇਖ ਕੇ, ਰਾਜਵੀਰ ਜਵੰਦਾ ਦੀ ਪ੍ਰਸ਼ੰਸਾ ਨੂੰ ਵੇਖ ਕੇ ਰਾਜਵੀਰ ਜਵੰਦਾ ਦੀ ਪਿੱਠ ਤੇ ਵਾਰ ਕੀਤਾ ਗਿਆ। ਹੁਣ ਕੀ ਕਹਿ ਰਹੇ ਨੇ ਲੋਕ? ਕਹਿੰਦੇ ਜੀ ਆਪਣਿਆਂ ਨੇ ਰਾਜਵੀਰ ਜਵੰਦੇ ਨੂੰ ਮਾਰ ਦਿੱਤਾ ਹੈ। ਤਾਂ ਰਾਜਵੀਰ ਜਵੰਦਾ ਦਾ ਕੇਸ ਕਿੱਥੇ ਪਹੁੰਚ ਗਿਆ? ਪੰਜਾਬ ਦੇ ਹਾਈ ਕੋਰਟ ਦੇ ਅੰਦਰ ਇਹ ਗੱਲ ਨੂੰ ਚਲਾਇਆ ਜਾਊਗਾ, ਉਹਦੇ ਦੋਸਤਾਂ ਨੂੰ ਸਾਹਮਣੇ ਲਿਆਂਦਾ ਜਾਊਗਾ, ਕਿਉਂਕਿ ਉਹਦੇ ਦੋਸਤ ਵੀ ਇਸ ਗੱਲ ਦੇ ਜ਼ਿੰਮੇਵਾਰ ਨੇ। ਕਿਉਂ ਨੇ? ਕਿਉਂਕਿ ਲੋਕ ਤਾਂ ਸ਼ੱਕ ਕਰ ਰਹੇ ਨੇ, ਪੰਜਾਬ ਦੇ ਅੰਦਰ ਖਬਰਾਂ ਚੱਲ ਰਹੀਆਂ ਨੇ, ਪਰ ਦੋਸਤਾਂ ਦੇ ਉੱਤੇ ਅਸਰ ਹਾਲੇ ਤੱਕ ਨਹੀਂ ਹੋਇਆ। ਲੋਕ ਕਹਿੰਦੇ ਆ ਜੀ ਉਹਨਾਂ ਨੂੰ ਸਾਹਮਣੇ ਆ ਕੇ ਸਫਾਈ ਤਾਂ ਦੇਣੀ ਚਾਹੀਦੀ ਹੈ।
ਔਰ ਦੂਜੇ ਪਾਸੇ ਡਾਕਟਰਾਂ ਦੇ ਬਹੁਤ ਵੱਡੇ ਸਵਾਲ ਉੱਠੇ ਨੇ। ਕਿਸੇ ਡਾਕਟਰ ਨੇ ਸਪੀਚ ਦਿੱਤੀ ਹੈ, ਮੀਡੀਆ ਦੇ ਵਿੱਚ ਧਰਿਆ ਕਿ ਰਾਜਵੀਰ ਜਵੰਦਾ ਆਪਣੀ ਮੌਤ ਦੇ ਜ਼ਿੰਮੇਵਾਰ ਖੁਦ ਨੇ, ਕਿਸੇ ਡਾਕਟਰ ਨੇ ਨਹੀਂ ਕਿਹਾ। ਪਰ ਰਾਜਵੀਰ ਜਵੰਦਾ ਨੂੰ ਟ੍ਰੀਟਮੈਂਟ ਦੇਣ ਤੋਂ ਤਿੰਨ ਹਸਪਤਾਲਾਂ ਨੇ ਇਨਕਾਰ ਕੀਤਾ, ਇਸ ਕਰਕੇ ਰਾਜਵੀਰ ਜਵੰਦਾ ਮਰਿਆ। ਡਾਕਟਰਾਂ ਦੀ ਮਿਲੀ ਭੁਗਤ ਕਹਿ ਲੋ, ਚਾਹੇ ਭਾਈ ਜੋ ਮਰਜ਼ੀ ਕਹਿ ਲੋ। ਵਿੱਚ ਤਾਂ ਲੋਕ ਕਹਿੰਦੇ ਜੀ ਡਾਕਟਰ ਉਹਦੇ ਸਾਥੀਆਂ ਦੇ ਨਾਲ ਮਿਲੇ ਹੋਣਗੇ, ਉਹਦੇ ਸਾਥੀਆਂ ਨੇ ਰਾਜਵੀਰ ਜਵੰਦਾ ਮਰਵਾ ਦਿੱਤਾ। ਥਿਉਰੀਆਂ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ। ਇਹਦੇ ਵਿੱਚ ਕੀ ਹੈ, ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦੀ ਸਰਕਾਰ ਪੂਰਾ ਇਸ ਗੱਲ ਦਾ ਨਿਚੋੜ ਕੱਢਣਾ ਚਾਹੀਦਾ ਕਿ ਪਿੱਛੇ ਮਾਮਲਾ ਕੀ ਹੈ, ਕਿਉਂਕਿ ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ, ਪਹਿਲਾਂ ਵੀ ਪੈ ਰਿਹਾ ਤੇ ਹੁਣ ਵੀ ਪੈਂਦਾ ਰਹਿਣਾ। ਜੇਕਰ ਇਹਦੇ ਉੱਤੇ ਫੋਕਸ ਨਾ ਕੀਤਾ ਤਾਂ ਪੰਜਾਬ ਦੀ ਦੁਰਦਸ਼ਾ ਬਹੁਤ ਮਾੜੀ ਹੋ ਜਾਣੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।